ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਗੋਭੀ ਦੇ ਪਰੌਂਠੇ, ਜਿਹੜੇ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਆ। ਗੋਭੀ ਦੇ ਪਰੌਂਠੇ ਬਣਾਉਣ ਲਈ ਆਪਾਂ ਜੋ ਸਟਫਿੰਗ ਤਿਆਰ ਕਰਾਂਗੇ, ਬਿਲਕੁਲ ਅਲੱਗ ਤਰੀਕੇ ਦੇ ਨਾਲ ਕਰਾਂਗੇ। ਇਸ ਤਰ੍ਹਾਂ ਦੀ ਸਟਫਿੰਗ ਦੇ ਨਾਲ ਪਰੌਂਠੇ ਜਿਹੜੇ ਬਹੁਤ ਜ਼ਿਆਦਾ ਟੇਸਟੀ ਵੀ ਬਣਦੇ ਆ ਤੇ ਜਦੋਂ ਆਪਾਂ ਪਰੌਂਠਾ ਵੇਲਦੇ ਆ ਤਾਂ ਉਹ ਟੁੱਟਦਾ ਵੀ ਨਹੀਂ, ਬਹੁਤ ਵਧੀਆ ਪਰੌਂਠਾ ਵੇਲਿਆ ਜਾਂਦਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ, ਜੇਕਰ ਤੁਸੀਂ ਮੇਰੇ ਚੈਨਲ Ash food channel ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਗੋਭੀ ਦੇ ਪਰੌਂਠੇ ਬਣਾਉਣ ਲਈ ਆਪਾਂ ਜੋ ਵੀ ਸਮਾਨ ਲਿਆ ਇੱਕ ਵਾਰੀ ਵੇਖ ਲੈਂਦੇ ਹਾਂ। ਇੱਕ ਫੁੱਲ ਆਪਾਂ ਗੋਭੀ ਦਾ ਲਿਆ ਜੀ, ਇਹਨੂੰ ਆਪਾਂ ਇਸ ਤਰ੍ਹਾਂ ਕੱਟ ਕੇ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਸੁਕਾ ਲਿਆ। ਦੋ ਹਰੀਆਂ ਮਿਰਚਾਂ ਜੋ ਆਪਾਂ ਬਰੀਕ ਕੱਟੀਆਂ ਹੋਈਆਂ, ਇੱਕ ਛੋਟਾ ਟੁਕੜਾ ਅਦਰਕ ਦਾ, ਇਹਨੂੰ ਵੀ ਆਪਾਂ ਬਰੀਕ ਕੱਟ ਲਿਆ, ਇੱਕ ਪਿਆਜ਼, ਹਰਾ ਧਨੀਆ, ਅੱਧਾ ਚਮਚਾ ਜੀਰਾ, ਅੱਧਾ ਚਮਚਾ ਸੁੱਕਾ ਧਨੀਆ ਤੇ ਅੱਧਾ ਚਮਚਾ ਆਪਾਂ ਅਜਵਾਇਣ ਦਾ ਲਿਆ ਜੀ। ਹੁਣ ਆਪਾਂ ਗੋਭੀ ਨੂੰ ਕੱਦੂਕਸ ਕਰਾਂਗੇ ਜੀ। ਕੱਦੂਕਸ ਦਾ ਆਪਾਂ ਮੋਟੀ ਵਾਲੀ ਸਾਈਡ ਤੋਂ ਕਰਾਂਗੇ, ਜ਼ਿਆਦਾ ਬਰੀਕ ਕਰਨ ਵਾਲਾ ਜਿਹੜਾ ਗੋਭੀ ਦਾ ਪੇਸਟ ਬਣ ਜਾਂਦਾ, ਫਿਰ ਪਰੌਂਠੇ ਜਿਹੜੇ ਵਧੀਆ ਨਹੀਂ ਬਣਦੇ, ਤੇ ਆਪਾਂ ਮੋਟੇ ਪਾਸੇ ਨਾਲ ਇਹਨੂੰ ਕੱਦੂਕਸ ਕਰਾਂਗੇ। ਲਓ ਜੀ, ਗੋਭੀ ਆਪਣੀ ਕੱਦੂਕਸ ਹੋ ਗਈ ਤੇ ਆ ਜਿਹੜੀਆਂ ਡੰਡੀਆਂ ਇਹਨੂੰ ਤੁਸੀਂ ਮਤਲਬ ਕਿਸੇ ਸਬਜ਼ੀ ਵਗੈਰਾ 'ਚ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਗੈਸ ਤੇ ਪੈਨ ਰੱਖਾਂਗੇ ਤੇ ਉਹਦੇ ਵਿੱਚ ਪਾਵਾਂਗੇ ਆਪਾਂ ਤੇਲ। ਹੁਣ ਆਪਾਂ ਇਹਦੇ ਵਿੱਚ ਦੋ ਚਮਚੇ ਸਰੋਂ ਦਾ ਤੇਲ ਪਾਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ। ਤੇਲ ਆਪਣਾ ਗਰਮ ਹੋ ਗਿਆ ਜੀ। ਹੁਣ ਆਪਾਂ ਗੈਸ ਦੀ ਫਲੇਮ ਆ ਜਿਹੜੀ ਲੋ ਕਰ ਲਾਂਗੇ। ਜੀਰਾ ਪਾ ਦਾਂਗੇ, ਸੁੱਕਾ ਧਨੀਆ, ਧਨੀਆ ਆਪਾਂ ਇਸ ਤਰ੍ਹਾਂ ਹੱਥ ਨਾਲ ਕ੍ਰਸ਼ ਕਰਕੇ ਪਾਵਾਂਗੇ। ਹਰੀ ਮਿਰਚ ਪਾ ਦਾਂਗੇ, ਅਦਰਕ, ਗੈਸ ਆਪਾਂ ਤੇਜ਼ ਕਰ ਲਾਂਗੇ, ਗੋਭੀ ਪਾ ਦਾਂਗੇ।
ਗੋਭੀ ਨੂੰ ਆਪਾਂ ਦੋ ਤਿੰਨ ਮਿੰਟ ਤੱਕ ਹੀ ਭੁੰਨਾਂਗੇ। ਜ਼ਿਆਦਾ ਭੁੰਨਣ ਨਾਲ ਗੋਭੀ ਜਿਹੜੀ ਜ਼ਿਆਦਾ ਸੌਫਟ ਹੋ ਜਾਊਗੀ ਤੇ ਪਰੌਂਠੇ ਆਪਣੇ ਵਧੀਆ ਨਹੀਂ ਬਣਨਗੇ। ਸੋ ਦੋ ਤਿੰਨ ਮਿੰਟ ਤੱਕ ਆਪਾਂ ਗੋਭੀ ਨੂੰ ਭੁੰਨਣਾ। ਲਓ ਜੀ, ਦੋ ਮਿੰਟ ਹੋ ਗਏ, ਗੋਭੀ ਆਪਣੀ ਭੁੱਜ ਗਈ ਤੇ ਗੈਸ ਆਪਾਂ ਬੰਦ ਕਰਤਾ। ਇਸ ਤਰ੍ਹਾਂ ਭੁੰਨਣ ਨਾਲ ਕੀ ਹੁੰਦਾ, ਗੋਭੀ ਹੈ ਜਿਹੜੀ ਦੇ ਵਿੱਚ ਜਿਹੜਾ ਮੋਇਸਚਰ ਹੁੰਦਾ ਉਹ ਵੀ ਖਤਮ ਹੋ ਜਾਂਦਾ ਤੇ ਗੋਭੀ ਦਾ ਕੱਚਾਪਣ ਵੀ ਨਹੀਂ ਰਹਿੰਦਾ, ਵਧੀਆ ਪੱਕ ਜਾਂਦੀ ਹੈ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਠੰਡੀ ਕਰਾਂਗੇ, ਫਿਰ ਆਪਾਂ ਇਹਦੇ ਵਿੱਚ ਲੂਣ ਮਿਰਚ ਤੇ ਹੋਰ ਮਸਾਲੇ ਜਿਹੜੇ ਉਹ ਐਡ ਕਰਾਂਗੇ। ਲਓ ਜੀ, ਗੋਭੀ ਆਪਣੀ ਠੰਡੀ ਹੋ ਗਈ ਹੈ ਤੇ ਹੁਣ ਆਪਾਂ ਇਹਦੇ ਵਿੱਚ ਬਾਕੀ ਦੇ ਮਸਾਲੇ ਜਿਹੜੇ ਰਹਿੰਦੇ ਉਹ ਪਾਵਾਂਗੇ। ਪਿਆਜ਼ ਪਾ ਦਾਂਗੇ, ਅਜਵਾਇਣ ਅਜਵਾਇਣ ਨੂੰ ਆਪਾਂ ਹੱਥ ਨਾਲ ਮਸਲ ਕੇ ਪਾਉਣਾ, ਸਾਬਤੀ ਨਹੀਂ ਪਾਉਣੀ ਅਜਵਾਇਣ ਇਹਦੇ ਵਿੱਚ, ਇਸ ਤਰ੍ਹਾਂ ਮਸਲ ਲੈਣਾ। ਲਾਲ ਮਿਰਚ ਪਾਵਾਂਗੇ ਜੀ, ਅੱਧਾ ਕੁ ਚਮਚਾ ਆਪਾਂ ਲਾਲ ਮਿਰਚ ਦਾ ਪਾਵਾਂਗੇ, ਕਿਉਂਕਿ ਪਹਿਲਾਂ ਆਪਾਂ ਇਹਦੇ ਵਿੱਚ ਹਰੀ ਮਿਰਚ ਵੀ ਪਾਈ ਹੋਈ ਹੈ। ਇੱਕ ਚਮਚਾ ਪਾਵਾਂਗੇ ਲੂਣ। ਤੇ ਲੂਣ ਮਿਰਚ ਜਮਾਂ ਜਦੋਂ ਗੋਭੀ ਠੰਡੀ ਹੋ ਜਾਏ ਉਦੋਂ ਹੀ ਪਾਉਣੇ ਆ। ਜੇ ਆਪਾਂ ਗਰਮ ਗੋਭੀ ਦੇ ਵਿੱਚ ਲੂਣ ਮਿਰਚ ਪਾ ਦਾਂਗੇ ਤਾਂ ਗੋਭੀ ਜਿਹੜੀ ਸਾਡੀ ਪਾਣੀ ਛੱਡ ਜਾਂਦੀ ਹੈ। ਸੋ ਇਸ ਕਰਕੇ ਗੋਭੀ ਨੂੰ ਠੰਡਾ ਕਰਨਾ ਚੰਗੀ ਤਰ੍ਹਾਂ ਤੇ ਫੇਰ ਹੀ ਇਹਦੇ ਵਿੱਚ ਜਿਹੜਾ ਲੂਣ ਮਿਰਚ ਪਾਉਣਾ ਹੈ। ਚੰਗੀ ਤਰ੍ਹਾਂ ਮਿਕਸ ਕਰਨਾ। ਹਰਾ ਧਨੀਆ ਪਾ ਦਾਂਗੇ। ਲਓ ਜੀ, ਗੋਭੀ ਦੀ ਜਿਹੜੀ ਆਪਣੀ ਸਟਫਿੰਗ ਹੈ ਬਣ ਕੇ ਬਿਲਕੁਲ ਤਿਆਰ ਹੈ ਤੇ ਹੁਣ ਆਪਾਂ ਪਰੌਂਠਾ ਬਣਾਉਣਾ ਸ਼ੁਰੂ ਕਰਦੇ ਹਾਂ। ਥੋੜ੍ਹਾ ਜਿਹਾ ਇਸ ਤਰ੍ਹਾਂ ਵਧਾ ਕੇ ਆਪਾਂ ਇਹਦੇ ਵਿੱਚ ਫਿਲਿੰਗ ਪਾਵਾਂਗੇ। ਹੁਣ ਆਪਾਂ ਨੂੰ ਚੰਗੀ ਤਰ੍ਹਾਂ ਬੰਦ ਕਰ ਲੈਣਾ ਹੈ।
ਚੰਗੀ ਤਰ੍ਹਾਂ ਬੰਦ ਕਰਨਾ ਤਾਂ ਜੋ ਖੁੱਲ੍ਹ ਨਾ ਜਾਵੇ। ਸਭ ਤੋਂ ਪਹਿਲਾਂ ਇਹਨੂੰ ਹੱਥ ਨਾਲ ਇਸ ਤਰ੍ਹਾਂ ਵਧਾਉਣਾ ਹੈ। ਇੱਕਦਮ ਉਹਦੇ ਤੇ ਵੇਲਣਾ ਨਹੀਂ ਚਲਾਉਣਾ, ਤਾਂ ਜੋ ਟੁੱਟ ਜਾਏਗਾ ਨਹੀਂ ਤਾਂ ਆਪਣਾ ਪਰੌਂਠਾ। ਇਸ ਤਰ੍ਹਾਂ ਹੱਥ ਨਾਲ ਵਧਾ ਲੈਣਾ ਹੈ। ਹੁਣ ਆਪਾਂ ਨੂੰ ਬਿਲਕੁਲ ਸੌਫਟ ਹੱਥ ਦੇ ਨਾਲ ਵੇਲਣਾ ਹੈ। ਜੇ ਤੁਹਾਨੂੰ ਲੱਗੇ ਤਾਂ ਥੋੜ੍ਹਾ ਜਿਹਾ ਸੁੱਕਾ ਆਟਾ ਉੱਤੇ ਪਾ ਸਕਦੇ ਹੋ ਇਸ ਤਰ੍ਹਾਂ। ਹੁਣ ਆਪਾਂ ਇਹਦੇ ਉੱਤੇ ਘਿਓ ਲਾ ਲਾਂਗੇ। ਨੀਚੇ ਤੋਂ ਆਪਣਾ ਪਰੌਂਠਾ ਜਿਹੜਾ ਸਿੱਕ ਗਿਆ ਤੇ ਹੁਣ ਆਪਾਂ ਇਹਦਾ ਪਾਸਾ ਪਲਟ ਦਾਂਗੇ, ਇੱਧਰ ਵੀ ਘਿਓ ਲਾ ਲਾਂਗੇ। ਆ ਦੇਖੋ ਜੀ, ਪਰੌਂਠਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਸੋਹਣਾ ਪਰੌਂਠਾ ਬਣ ਕੇ ਤਿਆਰ ਹੋਇਆ ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ।